Punjab ਦੇ ਵਿੱਚ ਤਰਨਤਾਰਨ ਦੇ ਟਾਂਕ ਕੁਚਤਰੀਆ ਦੇ ਵਿੱਚ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਉਸ ਦੀ ਮੌਤ ਹੋ ਗਈ। ਤਾਂ ਮ੍ਰਿਤਕ ਨੌਜਵਾਨ ਦੀ ਪਛਾਣ ਵਿਨੈ ਕੁਮਾਰ ਉਰਫ ਵਿੰਨੀ ਵਜੋਂ ਹੋਈ ਹੈ। ਤਰਨਤਾਰਨ ਦੇ ਐਸਪੀਡੀ ਅਜੇ ਰਾਜ ਸਿੰਘ ਤੇ ਸੀਆਈਏ ਸਟਾਫ ਦੀ ਟੀਮ ਅਤੇ ਨਾਲ ਹੀ ਨਾਲ ਤਰਨਤਾਰਨ ਦੇ ਡੀਐਸਪੀ ਤੇ ਮੁਖੀ ਹਰਜਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਜੋ ਹੈ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਹੁਣ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਕੀ ਵਾਕਿਆ ਹੋਇਆ ਜੀ?
ਇਹ ਹੁਣੇ ਇਨਫੋਰਮੇਸ਼ਨ ਆਈ ਹੈ ਵੀ ਵਿਨੈ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ ਤੇ ਇਹਨੂੰ ਗੋਲੀ ਵੱਜੀ ਆ ਤੇ ਇਹ ਇੱਥੇ ਸਿਵਲ ਹਸਪਤਾਲ ਲੈ ਆਏ ਆ। ਇੱਥੇ ਅਸੀਂ ਵੀ ਆ ਗਏ ਆ, ਹੁਣ ਵੈਰੀਫਾਈ ਕਰਦੇ, ਕੇਸ ਰਜਿਸਟਰ ਕਰਨ ਲੱਗੇ ਆ, ਫਿਰ ਬਾਕੀ ਸਾਰੀ ਵੈਰੀਫਾਈ ਕਰਦੇ ਆ।
ਸਰ, ਕਿੰਨੇ ਕੁ ਬੰਦੇ ਦੱਸੇ ਗਏ ਆ ਜਾਂ ਲਾਗੇ ਸੀ ਦੇ ਲੱਗੇ ਹੋਣ?
ਇਹਨਾਂ ਨੂੰ ਅਜੇ ਪਤਾ ਹੀ ਨਹੀਂ ਕਿਸੇ ਨੂੰ, ਬਾਕੀ ਵੈਰੀਫਾਈ ਕਰਨ ਦੇ ਹੁਣ। ਕੋਈ ਅਨਨੋਨ ਬੰਦੇ ਆਏ ਆ।
ਮੁੰਡਾ ਕੀ ਕੰਮ ਕਰਦਾ ਜੀ ਇਹ?
ਇਹ ਵੀ ਮੁੰਡਾ ਹਜੇ ਇਹਦੇ ਬਾਰੇ ਵੀ ਕੁਝ ਨਹੀਂ ਪਤਾ ਲੱਗਾ ਜੇ, ਮੌਕੇ ਤੇ ਆਏ ਆ।
ਔਰ ਸਰ, ਇਹ ਡੈਥ ਹੋ ਗਈ ਔਰ ਇਹਨਾਂ ਨੂੰ ਕਿਤੇ ਪੋਸਟਮਾਰਟਮ ਲੈਣਾ ਸਿਵਲ ਹਸਪਤਾਲ?
ਸਿਵਲ ਹਸਪਤਾਲ ਆਏ ਆ, ਇੱਥੇ ਆਏ ਆ।
ਕੋਈ ਪਤਾ ਲੱਗਾ ਜੀ ਕਿੰਨੇ ਬੰਦੇ ਆ ਕੋਈ ਇਹ ਲੈ ਕੇ ਨਹੀਂ ਹਲੇ?
ਨਹੀਂ, ਹਜੇ ਨਹੀਂ ਪਤਾ ਲੱਗਾ।
ਕੀ ਮੰਗ ਕਰਦੇ ਜੀ?
ਪੁਲਿਸ ਨੇ ਆਪਣੀ ਹੈ, ਪੁਲਿਸ ਸਾਡਾ ਇਨਸਾਫ ਦਿਵਾਊਗੀ, ਸਾਨੂੰ ਪਤਾ ਵਾ। ਜੋ ਕਹਿੰਦੇ ਬਣੂਗਾ ਉਹ ਕਾਰਵਾਈ ਬਣਾਂਗੇ।
ਵਿਨੇ ਦੁਕਾਨ ਤੇ ਸੀ ਉਦੋਂ ਕਿ ਘਰ ਆ ਗਿਆ ਸੀ?
ਨਹੀਂ, ਉਹ ਘਰ ਨਹੀਂ, ਉਹ ਬਾਹਰ ਗਿਆ ਸੀ ਥੋੜਾ ਜਿਹਾ, ਕਹਿੰਦਾ ਮੈਂ ਡੈਡੀ ਹੁਣ ਤੱਕ ਘੁੰਮ ਫਿਰ ਲਵਾਂ।
ਇੱਥੋਂ ਇੰਨਾ ਕੀ ਉਹ ਗੇੜ ਕੇ ਜਿੰਨਾ ਹਟਵਾ ਵਾ ਉਧਰ ਨੂੰ ਗਿਆ।
ਅੱਛਾ,
ਥੋੜਾ ਪੁਲ ਵੱਲ ਨੂੰ ਗਿਆ ਵਾ ਤੇ ਕਹਿੰਦੇ ਨਾ ਘੰਟੇ ਨੂੰ ਫਿਰ ਸਾਨੂੰ ਵਾਰਦਾਤ ਸੁਣਾਈ ਗਈ।
ਤੇ ਕੀ ਪਤਾ ਲੱਗਾ ਕਿੰਨੇ ਕੁ ਬੰਦੇ ਸੀ?
ਕਹਿੰਦੇ ਚਾਰ ਪੰਜ ਜਣੇ ਬੰਦੇ ਹੈਗੇ ਸੀ, ਕੋਈ ਬੁਲਟ ਤੇ ਆਇਆ, ਕੋਈ ਮੋਟਰਸਾਈਕਲ ਤੇ ਆਏ। ਕਹਿੰਦੇ ਪੁੱਛ ਕੇ ਗਏ ਆ, ਰਾਮੀ ਦੇ ਬਾਰੇ ਪੂਰੀ ਇਤਲਾਹ ਲਈ ਹੈ, ਕਹਿੰਦੇ ਸੀਆਈਡੀ ਕਹਿੰਦੇ ਦਿੱਤੀ ਆ ਤੇ ਫੇਰ ਕੰਮ ਹੋਇਆ ਵਾ।
ਤੇ ਕਿਸੇ ਨੂੰ ਪਤਾ ਹੋਵੇ ਕੋਈ ਲੱਗਦਾ ਕੋਈ ਗੱਲਬਾਤ?
ਹਾਲ ਦੀ ਘੜੀ ਸਾਨੂੰ ਤੇ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਿਵਲ ਹਸਪਤਾਲ ਤੇ ਪੋਸਟਮਾਰਟਮ ਕਰਦਾ, ਮੁਲਾਜ਼ਮ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ ਨਾ?
ਅਸੀਂ ਇਨਸਾਫ ਮੰਗ ਕਰਦੇ, ਸਾਡੇ ਪੁੱਤ ਦੀ ਜਾਨ ਲਈ ਆ, ਸਾਨੂੰ ਜਾਨ ਦੇ ਵੰਡੇ ਜਾਨ ਚਾਹੀਦੀ ਉਹਨਾਂ ਦੀ।